ਖੰਨਾਤ ਸੁਪੈਂਦੇ ਪਿੰਡ ਬੀਜਾ ਨਸਤੀ ਕੁ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਪੈਟਰੋਲ ਪੰਪ ਤੇ ਖੜੇ ਹਿਮਾਚਲ ਨੰਬਰ ਟਰੱਕ ਨੂੰ ਤੜਕੇ 3:30 ਵਜੇ ਦੇ ਕਰੀਬ ਭਿਆਨਕ ਅੱਗ ਲੱਗ ਗਈ ਜਿਸ ਵਿੱਚ ਸੁੱਤਾ ਪਿਆ ਡਰਾਈਵਰ ਜਲ ਕੇ ਰਾਖ ਹੋ ਗਿਆ ਗਨਮਿਤ ਇਹ ਰਹੀ ਕਿ ਪੈਟਰੋਲ ਪੰਪ ਨੂੰ ਅੱਗ ਨਹੀਂ ਲੱਗੀ ਪੰਪ ਤੇ ਕੰਮ ਕਰਦੇ ਕੁਲਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਪ ਤੇ ਰਾਤ ਦੀ ਹੀ ਗੱਡੀ ਖੜੀ ਸੀ ਤੇ ਡਰਾਈਵਰ ਵਿੱਚ ਹੀ ਸੁੱਤਾ ਪਿਆ ਸੀ ਤੇ ਅਚਾਨਕ ਸਵੇਰੇ ਤੜਕਸਾਰ 3:30 ਵਜੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ ਅਗੈ ਨਹੀਂ ਭਿਆਨਕ ਸੀ ਕਿ ਡਰਾਈਵਰ ਗੱਡੀ 'ਚ ਹੀ ਜਲ ਕੇ ਰਾਖ ਹੋ ਗਿਆ ਉਹਨਾਂ ਦੱਸਿਆ ਕਿ ਅਸੀਂ ਪਾਣੀ ਅਤੇ ਸਿਲੰਡਰਾਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਅਸੀਂ ਡਰਾਈਵਰ ਨੂੰ ਬਚਾ ਨਹੀਂ ਸਕੇ ਖੰਨਾ ਤੁਰ ਕੇਸ਼ ਕੁਮਾਰ ਦੀ ਰਿਪੋਰਟ ਮੈਂ ਨਾਲ ਕੁਲਦੀਪ ਸਿੰਘ ਆ ਜੀ ਕੁਲਦੀਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 2:30 ਵੇ ਦਾ ਬਾਕੀ ਜੀ ਸਵੇਰ ਟਾਈਮ ਦਾ ਅੱਛਾ ਜੀ ਇਹ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਵਿਚੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਸੀ ਮੁੰਡੇ ਦਾ ਤੇਲ ਪਾਉਣ ਲੱਗੇ ਨੇ 3:30 ਵਜੇ ਇਹਨਾਂ ਨੇ ਦੇਖਿਆ ਵੀ ਲੱਟ ਲੱਫਟਾ ਨਿਕਲਦੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਛਿਸ਼ੇ ਭੰਨੇ ਛਿਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਅੱਗ ਨੇ ਕਾਬੂ ਕਾਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰਾ ਤਾਂ ਨਿਕਲ ਨਹੀਂ ਹੋਇਆ ਪਿੱਛੇ ਵਿਚਾਰਾ ਮੱਚ ਗਿਆ ਉਹ ਬਹੁਤ ਉਹਦੀ ਮੌਕਾਤੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕੁ ਸਾਡੇ ਕੋਲ ਸੀਗੀ ਗਜੈਸ ਸਿਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਅਫਸਰ ਕੰਨੇ ਪਤਾ ਲੱਗਿਆ ਜੀ ਕਿੱਥ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਿੰਡ ਦਾ ਮਸਾਹੇ ਕਲੀਅਰ ਨਹੀਂ ਹੋਇਆ ਵੀ ਹਲੇ ਕਿੱਥੇ ਦਾ ਸੀਗਾ ਗੱਡੀ ਦਾ ਮਾਲਕਾਂ ਨਾਲ ਗੱਲ ਹੋਈ ਆ ਉਹਨਾਂ ਨਾਲ ਇਹ ਕਿੱਥੇ ਨੂੰ ਕਿੱਧਰ ਨੂੰ ਚੱਲਿਆ ਸੀਗਾ ਜੀ ਗੱਡੀ ਲੈ ਕੇ ਖਾਲੀ ਖੜਾ ਸੀਗਾ ਜੀ ਆ ਕੇ 11:00 ਕਾ 11:30 ਵਜੇ ਆ ਕੇ ਖੜਿਆ ਇਹ ਪੈਟਰੋਲ ਪੰਪ ਤੇ ਗੱਡੀ ਖੈ ਗੱਡੀ ਹਾਂ ਵਾ ਇਧਰੋਂ ਆਇਆ ਰੋਂਗ ਸਾਈਡ ਆ ਮਤਲਬ ਖਾ ਕੇ ਖੜ ਗਿਆ ਕੁਝ ਨਹੀਂ ਉਤਰਿਆ ਨੀ ਵਿੱਚ ਪੈ ਗਿਆ ਆ ਕੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋ ਕਿ ਮਤਲਬ ਕਰੀਆ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ। ਅੱਛਾ ਜੀ। ਹਾਂ ਜੀ। ਤੇ ਹੁਣ ਡੈਡ ਬੋਡੀ ਨੂੰ ਕਿੱਥੇ ਭੇਜਤਾ ਜੀ? ਇਹ ਖੰਨੇ ਸੇਵਲਾਸਤਾ ਪਹੁੰਚਾ ਦੇ ਜੀ। ਪਰ ਸਾਗੇ ਜੀ ਮੌਕੇ ਤੇ ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰੀ ਹੈ ਸਾਰਿਆਂ ਨੇ ਬੰਦਿਆਂ ਨੇ ਰਲ ਕੇ ਪਰ ਅੱਗ ਸੀਗੀਓ ਤੇਜ਼ ਬਹੁਤ। ਮੇਰਾ ਨਾਮ ਪ੍ਰਵੀਰ ਸਿੰਘ ਹੈ। ਕਿੱਥੇ ਕੰਮ ਕਰਦੇ ਸੀ? ਇੱਥੇ ਪੈਟਰੋਲ ਪੰਪ ਤੇ। ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ? ਇਹ ਰਾਤ ਜੀ 11:30 ਵਜੇ ਆ ਕੇ ਡਰਾਈਵਰ ਨੇ ਗੱਡੀ ਖੜਾਈ ਸੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ। ਅੱਛਾ ਜੀ। ਤੇ ਉਹਦੇ ਬਾਅ ਇਦੇ ਚੋਂ ਥੋੜੀ ਅੱਗ ਜੀ ਤੂੰ ਹਜਾ ਨਿਕਲਦਾ ਸੀਗਾ ਜੀ ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਲੱਗੀ ਜੀ ਤੇ ਕੀ ਹੋਇਆ ਤੋਂ ਬਾਅਦ ਉਦੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਭੰਨੇ ਸੀਗੇ ਇਦੇ ਚੋਂ ਜਿਹੜੀ ਛਾਤੀ ਅੰਦਰੋਂ ਲੋਕ ਸੀਗੇ ਉਹਦੇ ਕਰਕੇ ਫਿਰ ਸ਼ੀਸ਼ੇ ਭੰਨੇ ਇੱਕ ਆਉਟਾ ਮਾਰ ਗਏ ਜੀ ਤੇ ਵਿੱਚ ਬੰਦਾ ਉੱਥੇ ਹੀ ਵਿੱਚੇ ਗਿਰ ਗਿਆ ਜੀ ਤੇ ਕੀ ਬਣਿਆ ਉਹਦਾ ਫਿਲਹਾਲ ਨਹੀਂ ਨਿਕਲ ਨਹੀਂ ਹੋਇਆ ਹੈਗਾ ਜੀ ਉਦੋਂ ਤੋਂ ਵਿੱਚ ਬਹੁਤ ਜ਼ਿਆਦਾ ਤੇਜ਼ ਸੀ। ਫੜਬ ਨਹੀਂ ਸੀ ਹੁੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸਾਥ ਹੋ ਸਕੇ ਉਹਨਾਂ ਕੀਤਾ ਸੀ ਕੀ ਚਲ ਕੇ ਰਾਖ ਕੀ ਹੋ ਗਈ ਹਾਂਜੀ ਕਾਫੀ ਜਲ ਗਏ ਸੀਗੇ ਕੋਈ ਬਚਿਆ ਨਹੀਂ ਨਾ ਪਹਿਚਾਨ